ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਪੰਜਾਬ ਸਰਕਾਰ ਦੇ ਕਰੀਬ 2 ਸਾਲ ਤੋਂ ਉੱਤੇ ਸਮਾਂ ਬੀਤ ਚੁੱਕਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਦੋਂ ਪੰਜਾਬ ਦੇ ਵਿੱਚ ਹੋਂਦ ਵਿੱਚ ਆਈ ਸੀ, ਇਸ ਨੇ ਸਿਹਤ ਸਹੂਲਤ, ਪਾਣੀ ਦੀ ਸਪਲਾਈ ਤੇ ਵਿੱਦਿਆ ਦੇ ਮਾਮਲੇ ਨੂੰ ਲੈ ਕੇ ਹਮੇਸ਼ਾ ਹੀ ਆਪਣਾ ਮੋਹਰੀ ਮੋਰਚਾ ਜਿੱਤ ਪ੍ਰਾਪਤ ਕੀਤੀ ਹੈ। ਪਰ ਹੁਣ 2 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਲੋਕ ਸਭਾ ਚੋਣਾਂ ਦੇ ਵੋਟਾਂ ਦਾ ਨਜ਼ਦੀਕ ਦਿਨ ਆਉਣ ਕਾਰਨ ਬਰਨਾਲਾ ਜ਼ਿਲ੍ਹੇ ਦੇ ਵਾਰਡ ਨੰਬਰ 15, ਬਰਨਾਲਾ ਸ਼ਹਿਰ ਦੇ ਵਾਰਡ ਨੰਬਰ 15 ਦੇ ਮੌਜੂਦਾ ਕੌਂਸਲਰ ਦੇ ਬੇਟੇ ਵੱਲੋਂ ਆਪਣੇ ਇਲਾਕੇ ਨੂੰ ਜਿੱਥੇ ਪਾਣੀ ਸਾਫ਼ ਮੁਹੱਈਆ ਦੀ ਗੱਲ ਕੀਤੀ ਗਈ ਸੀ, ਅੱਜ ਕੱਲ੍ਹ ਪਾਣੀ ਗੰਧਲਾ ਆਉਣ ਕਾਰਨ ਪਿਛਲੇ 2 ਦਿਨਾਂ ਤੋਂ ਧਰਨੇ ਤੇ ਬੈਠੇ ਨੇ, ਉਹ ਵੀ ਮਰਨ ਵਰਤ ਤੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਵੀ ਕੀ ਕਹਿੰਦੇ ਆ ਤੇ ਕੀ ਨਾ ਵੀ ਜੀ।
ਨੀਰਜ ਜਿੰਦਲ ਜੀ।
ਨੀਰਜ ਜੀ, ਤੁਸੀਂ ਧਰਨੇ ਤੇ ਬੈਠੇ ਹੋ, ਮਰਨ ਵਰਤ ਤੇ ਬੈਠੇ ਹੋ, ਕੀ ਕਾਰਨ ਹੈ ਇਹਦਾ, ਕੀ ਮੁੱਖ ਕਿੰਨਾ?
ਮੇਰੇ ਵਾਰਡ ਨੰਬਰ 15 ਦੇ ਵਿੱਚ ਜੋ ਪੀਣ ਵਾਲਾ ਪਾਣੀ ਹੈ, ਉਸ ਦੀ ਸਥਿਤੀ ਆਹ ਵਾਲੀ ਹੈਗੀ ਹੈ ਜੀ। ਇਹ ਸੀਵਰੇਜ ਦਾ ਪਾਣੀ ਟੋਟਲੀ ਮਿਕਸ ਹੋ ਕੇ ਆਉਂਦਾ ਹੈ। ਤਾਂ ਅਸੀਂ ਆਪਦੇ ਵਾਰਡ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਉਹ ਵੀ ਮੇਰਾ ਪਰਿਵਾਰ ਹੀ ਹੈ, ਵਾਰਡ ਜਿਹੜਾ ਹੁੰਦਾ ਪਰਿਵਾਰ ਹੀ ਹੁੰਦਾ। ਤਾਂ ਅਸੀਂ ਵਾਅਦਾ ਕੀਤਾ ਸੀ ਕਿ ਸਾਰਿਆਂ ਨੂੰ ਚੰਗੀਆਂ ਸਹੂਲਤਾਂ ਮੁਹੱਈਆ ਕਰਾਈਆਂ ਜਾਣਗੀਆਂ, ਪਰ ਜਦੋਂ ਪੀਣ ਵਾਲੇ ਪਾਣੀ ਸਥਿਤੀ ਦੇਖੀ ਤਾਂ ਇੱਕ ਸਾਲ ਤੋਂ ਲਗਭਗ ਮੇਰੇ ਵਾਰਡ ਦੇ ਲੋਕ ਕੰਪਲੇਂਟ ਕਰ ਰਹੇ ਸੀ ਵੀ ਇੱਕ ਸਾਲ ਤੋਂ ਇਹ ਗੰਦਾ ਪਾਣੀ ਸਾਨੂੰ ਪੀਣ ਨੂੰ ਮਜਬੂਰ ਹੋਣਾ ਪੈ ਰਿਹਾ। ਤਾਂ ਇੱਕ ਸਾਲ ਤੋਂ ਜੱਦੋ-ਜਹਿਦ ਕਰ ਰਹੇ ਸੀ। ਜੱਦੋ-ਜਹਿਦ ਕਰਨ ਤੋਂ ਬਾਅਦ ਲਾਸਟ ਵਾਲੇ 2-3 ਮਹੀਨੇ ਪਹਿਲਾਂ ਅਸੀਂ ਮਿਊਨਿਸਪਲ ਕਮੇਟੀ ਤੋਂ ਫੰਡ ਵੀ ਮੁਹੱਈਆ ਕਰਾ ਦਿੱਤੇ ਸੀਵਰੇਜ ਬੋਰਡ ਨੂੰ, ਟੈਂਡਰ ਵੀ ਲੱਗ ਗਿਆ, ਟੈਂਡਰ ਖੁੱਲ੍ਹਣਾ ਸੀ 21 ਤਰੀਕ ਨੂੰ, ਪਰ ਉਸ ਦਿਨ ਚੋਣ ਜਾਬਤਾ ਲੱਗ ਗਿਆ। ਤਾਂ ਅਸੀਂ ਡੀਸੀ ਮੈਡਮ ਨੂੰ ਇਹੀ ਬੇਨਤੀ ਕੀਤੀ ਸੀ ਵੀ ਇਹਦੀ ਮਨਜ਼ੂਰੀ ਲੈ ਕੇ, ਐਮਰਜੈਂਸੀ ਸੇਵਾਵਾਂ 'ਚ ਆਉਂਦਾ ਹੈ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ, ਲੋਕਾਂ ਦੀ ਜਾਨੀ ਨੁਕਸਾਨ ਨਾ ਹੋ ਜਾਏ ਕੋਈ, ਇਹਦੀ ਮਨਜ਼ੂਰੀ ਲੈ ਕੇ ਇਹਨੂੰ ਤੁਰੰਤ ਇਹਨੂੰ ਕੰਮ ਨੂੰ ਚਾਲੂ ਕਰਾਇਆ ਜਾਵੇ ਔਰ ਇਹ ਗੰਦੇ ਪਾਣੀ ਤੋਂ ਲੋਕਾਂ ਨੂੰ ਛੁਟਕਾਰਾ ਦਿਵਾਇਆ ਜਾਵੇ। ਪਰ ਉਹਨਾਂ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਰੋਸ 'ਚ ਅਸੀਂ ਪੂਰੇ ਮਰਨ ਵਰਤ ਤੇ ਬੈਠੇ ਹਾਂ।
ਤੁਹਾਡੀ ਮਦਦ ਦੇ ਉੱਤੇ ਅੱਜ ਤੁਹਾਡੇ ਆਂਢ ਗੁਆਂਢ ਦੇ, ਤੁਹਾਡੇ ਵਾਰਡ ਦੇ ਨਿਵਾਸੀ ਬੈਠੇ ਨੇ ਤੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਮੁਹਿੰਮ ਲੱਗਦੀ ਹੈ?
ਮੁਹਿੰਮ ਡੇ ਬਾਈ ਡੇ ਜਿਵੇਂ ਜਿਵੇਂ ਮੈਨੂੰ ਲੱਗਦਾ ਮੈਨੂੰ ਅੱਜ 25 ਘੰਟੇ ਹੋ ਗਏ ਬੈਠੇ ਨੂੰ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ, ਨਾ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਹੈ। ਤਾਂ ਅਸੀਂ ਅੱਗੇ ਲਿਖਿਆ ਵੀ ਮੈਂ ਤਾਂ ਮਰਨ ਵਰਤ ਸ਼ੁਰੂ ਕੀਤਾ, ਮੈਂ ਤਾਂ ਮਰਨ ਵਰਤ ਤੇ ਬੈਠਾ ਹੀ ਰਹੂੰਗਾ, ਪਰ ਸਾਡੇ ਨਾਲ ਸਾਥੀ ਹੈ, ਇਹ ਅਣਮਿੱਥੇ ਸਮੇਂ ਲਈ ਬਾਜ਼ਾਰ ਵੀ ਬੰਦ ਕਰਾਵਾਂਗੇ ਔਰ ਸੈਕੰਡਲੀ ਆਪਣਾ ਮੇਰੇ ਨਾਲ ਮੇਰੇ ਵਾਰਡ ਦੇ ਮਾਤਾ ਭੈਣਾਂ ਵੀ ਹੁਣ ਮਰਨ ਵਰਤ ਤੇ ਬੈਠਣਗੇ ਇਸ ਤੋਂ ਬਾਅਦ।
ਹਾਂਜੀ, ਇਹਨਾਂ ਦੇ ਨਾਲ ਸਾਥੀ ਬੈਠੇ ਆ, ਉਹਨਾਂ ਨੂੰ ਪੁੱਛਦੇ ਕੀ ਗੱਲ। ਕੀ ਨਾਮ ਵੀ ਜੀ?
ਜਗਵਿੰਦਰ ਸਿੰਘ ਨਾਮ ਹੈ ਜੀ।
ਜਗਵਿੰਦਰ ਜੀ, ਕਿਵੇਂ ਦੇਖਦੇ ਹੋ ਤੁਸੀਂ ਇਲਾਕੇ ਦੇ ਵਿੱਚ ਜੋ ਪਾਣੀ ਗੰਧਲਾ ਆ ਰਿਹਾ ਤੇ ਕੀ ਕਾਰਨ ਲੱਗਦਾ?
ਇਹ ਵੀਰ ਜੀ ਬਹੁਤ ਗੰਦਾ, ਜ਼ਿਆਦਾ ਨਜਾਇਜ਼ ਪਾਣੀ ਆ। ਦੇਖੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਮਤਲਬ ਜਿਹੜਾ ਹੈਗਾ ਇਹ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਸਾਲ ਤੋਂ ਗੰਦਾ ਪਾਣੀ ਪੀਣ ਲਈ ਮਜਬੂਰ ਆ। ਜੇ ਆਉਣ ਵਾਲੇ ਸਮੇਂ 'ਚ ਨਹੀਂ ਵੀ ਹੁੰਦਾ, ਕੋਈ ਸੁਣਵਾਈ ਨਹੀਂ ਹੁੰਦੀ, ਤਾਂ ਅਸੀਂ ਵੀ ਮਰਨ ਵਰਤ ਨੀਰਜ ਜੀ ਦੇ ਨਾਲ ਬੈਠਾਂਗੇ ਜੀ।
ਹੁਣ ਤੱਕ ਤੁਸੀਂ ਆਪਣੇ ਕੌਂਸਲਰ ਦੇ ਨਾਲ ਜਾਂ ਉਹਨਾਂ ਦੇ ਬੇਟੇ ਦੇ ਨਾਲ ਕਿਸੇ ਉੱਚ ਅਧਿਕਾਰੀਆਂ ਨੂੰ ਇਹ ਮਾਮਲਾ ਧਿਆਨ 'ਚ ਲਿਆ ਚੁੱਕੇ ਹੋ?
ਹਾਂਜੀ, ਨੀਰਜ ਜੀ ਦੇ ਨਾਲ ਜਾ ਕੇ ਸਾਰਿਆਂ ਨੂੰ ਧਿਆਨ 'ਚ ਲਿਆ ਚੁੱਕੇ ਹਾਂ ਅਸੀਂ। ਡੀਸੀ ਸਾਹਿਬ ਦੇ ਮੈਡਮ ਦੇ ਵੀ ਲਿਆਂਦਾ ਜੀ, ਈਓ ਸਾਹਿਬ ਦੇ ਵੀ ਲਿਆਂਦਾ ਜੀ, ਸਭ ਲਿਆਂਦਾ ਜੀ ਉਹਨਾਂ ਨੇ।
ਕੀ ਉਹਨਾਂ ਵੱਲੋਂ ਜਵਾਬ ਮਿਲਿਆ?
ਕੋਈ ਜਵਾਬ ਨਹੀਂ ਜੀ, ਬਸ ਹੋ ਰਿਹਾ ਜੀ, ਆ ਰਿਹਾ ਜੀ। ਇੱਕ ਆਹ 21 ਤਰੀਕ ਨੂੰ ਖੁੱਲ੍ਹਣਾ ਸੀਗਾ ਟੈਂਡਰ ਜੀ, ਉਹ ਕਹਿੰਦੇ ਚੋਣ ਜਾਬਤੇ 'ਚ ਆ ਗਿਆ ਵੀ ਇਹ ਖੁੱਲ੍ਹ ਨਹੀਂ ਸਕਦਾ।
ਇਹ ਤਾਂ ਐਮਰਜੈਂਸੀ ਸੇਵਾਵਾਂ ਨੇ, ਇਹਦੇ 'ਚ ਤਾਂ ਕੋਈ ਚੋਣ ਜਾਬਤੇ ਦਾ ਕੋਈ ਮੁੱਦਾ ਹੀ ਨਹੀਂ ਬਣਦਾ।
ਇਹ ਨੀਰਜ ਜੀ ਨੇ ਮੈਡਮ ਨੂੰ ਵੀ ਕਿਹਾ ਸੀ ਵੀ ਐਮਰਜੈਂਸੀ ਸੇਵਾਵਾਂ ਨੇ ਇਹ, ਵੀ ਇਹਦੇ 'ਚ ਚੋਣ ਜਾਬਤਾ ਕੋਈ ਉਹ ਨਹੀਂ ਹੈ, ਵੀ ਇਹਨੂੰ ਖੁਲ੍ਹਾ ਕੇ ਇਹਨੂੰ ਕੰਮ ਕਰਵਾਇਆ ਜਾਵੇ ਜੀ। ਉਹਨਾਂ ਨੂੰ ਵੱਲੋਂ ਕੋਈ ਵਿਸ਼ਵਾਸ ਮਤਲਬ ਨਹੀਂ ਪੂਰਨ ਦਿੱਤਾ ਗਿਆ ਪੂਰਾ ਵੀ ਹੋਊਗਾ ਜਾਂ ਨਾ ਹੋਊਗਾ ਜੀ।
ਲਓ ਜੀ, ਜ਼ਿਲ੍ਹਾ ਅਧਿਕਾਰੀਆਂ ਵੱਲੋਂ ਵਿਸ਼ਵਾਸ ਨਾ ਮਿਲਣ ਤੇ ਵੱਖ-ਵੱਖ ਹੋਰ ਵੀ ਜਥੇਬੰਦੀਆਂ ਦੇ ਆਗੂ ਬੈਠੇ ਨੇ ਤੇ ਉਹਨਾਂ ਨਾਲ ਗੱਲਬਾਤ। ਹਾਂ, ਕੀ ਨਾਮ ਵੀ ਜੀ?
ਨੀਲਮਣੀ ਸਮਾਧੀਆ ਜੀ।
ਸਮਾਧੀਆ ਜੀ, ਤੁਹਾਡੇ ਹੱਥ 'ਚ ਇੱਕ ਕਾਲੇ ਰੰਗ ਦੀ ਝੰਡੀ ਹੈ, ਇਹਦਾ ਕੀ ਮੁੱਖ ਕਾਰਨ?
ਵੈਸੇ ਤਾਂ ਸਾਡਾ ਜਿਹੜਾ ਸੰਗਠਨ ਆ ਉਹ ਧਾਰਮਿਕ ਆ, ਪਰ ਅੱਜ ਸਾਨੂੰ ਮਜਬੂਰੀ 'ਚ ਕਾਲੇ ਰੰਗ ਦੀ ਝੰਡੀ ਲੈਣੀ ਪੈ ਰਹੀ ਆ, ਕਿਉਂਕਿ ਨੀਰਜ ਦੇ ਨਾਲ ਧਾਰਮਿਕ, ਸਮਾਜਿਕ, ਰਾਜਨੀਤਿਕ ਜਿਹੜੇ ਵੀ ਸੰਗਠਨ ਨੇ ਸਭ ਰਲੇ ਹੋਏ ਆ। ਇਹ ਸਰਕਾਰ ਜਦੋਂ ਆਈ ਸੀ, ਇਹ ਸਰਕਾਰ ਨੇ ਦੋ ਜਿਹੜੇ ਸਾਡੇ ਨੇਤਾ ਸੀਗੇ, ਸਰਦਾਰ ਸ਼ਹੀਦ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਡਕਰ, ਉਹਨਾਂ ਦੀ ਸੋਚ ਨੂੰ ਲੈ ਕੇ ਕਿਹਾ ਸੀ ਕਿ ਅਸੀਂ ਅੱਗੇ ਵਧਾਂਗੇ। ਡਾਕਟਰ ਭੀਮ ਰਾਓ ਜੀ ਨੇ ਸੰਵਿਧਾਨ ਨੂੰ ਬਣਾਇਆ ਸੀ। ਉਹ ਸੰਵਿਧਾਨ ਦੇ ਵਿੱਚ ਜੀਣ ਦਾ ਅਧਿਕਾਰ, ਪਾਣੀ ਪੀਣ ਦਾ ਅਧਿਕਾਰ, ਰੋਟੀ ਖਾਣ ਦਾ ਅਧਿਕਾਰ, ਸਾਰੇ ਅਧਿਕਾਰ ਸੀਗੇ। ਅੱਜ ਇਹ ਸਰਕਾਰ ਸਾਨੂੰ ਇਹ ਅਧਿਕਾਰ ਦੇ ਰਹੀ ਆ ਪਾਣੀ ਪੀਣ। ਜਦੋਂ ਨੀਰਜ ਅੱਜ ਮਰਨ ਵਰਤ ਤੇ ਬੈਠਿਆ ਵਾ, ਜੋ ਨਹੀਂ ਵੀ ਬੈਠੂਗਾ ਤਾਂ ਵੀ ਆਹ ਪਾਣੀ ਪੀ ਕੇ ਮੁਹੱਲੇ ਵਾਲੇ ਇੱਕ ਮਹੀਨੇ 'ਚ ਤਾਂ ਐਂ ਮਰ ਜਾਣਗੇ। ਤੁਸੀਂ ਪਾਣੀ ਦੀ ਕੰਡੀਸ਼ਨ ਦੇਖੋ। ਇਸੇ ਕਰਕੇ ਅਸੀਂ ਅੱਜ ਉਹ ਨਾਲ ਖੜੇ ਆ ਤੇ ਸਰਕਾਰ ਨੂੰ ਇਹ ਸਪਸ਼ਟ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜੇ ਇਹਦਾ ਹੱਲ ਛੇਤੀ ਨਹੀਂ ਹੋਇਆ ਸੀਵਰੇਜ ਦੇ ਪਾਣੀ ਦਾ, ਤੇ ਅਸੀਂ ਬਾਜ਼ਾਰ ਵੀ ਬੰਦ ਕਰਾਵਾਂਗੇ ਤੇ ਸਾਰੇ ਵਾਰਡ ਦੇ ਬੰਦੇ ਉਹਨਾਂ ਨਾਲ ਮਰਨ ਵਰਤ ਤੇ ਬੈਠਾਂਗੇ। ਸਾਡੀ ਅਪੀਲ ਆ ਸਰਕਾਰ ਨੂੰ ਕਿ ਸਾਨੂੰ ਮਜਬੂਰ ਨਾ ਕਰ ਕਿਸੇ ਵੀ ਵੱਡਾ ਕਦਮ ਚੱਕਣ ਵਾਸਤੇ, ਸੀਵਰੇਜ ਦਾ ਹੱਲ ਕਰਨ, ਤਾਂ ਕਿ ਇਹ ਇੱਕ ਕਿਸੇ ਵਿਅਕਤੀ ਦੀ ਲੜਾਈ ਨਹੀਂ ਹੈ, ਇੱਕ ਸਮਾਜ ਦੀ, ਆਮ ਵਿਅਕਤੀ ਦੀ ਲੜਾਈ ਆ। ਉਹਨਾਂ ਦਾ ਹੱਕ ਆ ਸਾਫ਼ ਪਾਣੀ ਪੀਣ ਦਾ। ਉਸੇ ਕਰਕੇ ਅਸੀਂ ਬੈਠੇ ਆ ਤੇ ਇਹੀ ਸਾਡਾ ਅਧਿਕਾਰ ਆ, ਅਧਿਕਾਰ ਲੈ ਕੇ ਅਸੀਂ ਉੱਠਾਂਗੇ।
ਜੇ ਆਪਾਂ ਗੱਲ ਕਰੀਏ ਵੀ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ, ਵੀ ਵੋਟਰ ਹੁਣ ਜੋ ਉਮੀਦਵਾਰ ਨੇ ਉਹ ਵੱਖ-ਵੱਖ ਘਰਾਂ ਚ ਆਉਣਗੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਹੁਣ ਪਤਾ ਲੱਗ ਜੂ ਜਿਹੜੇ ਵੀ ਚੋਣ ਵਾਸਤੇ, ਵੋਟਾਂ ਵਾਸਤੇ ਮੰਗਣ ਆਉਣਗੇ। ਸਭ ਤੋਂ ਪਹਿਲਾਂ ਸਾਡੀ ਇਹੀ ਮੰਗ ਆ ਕਿ ਤੁਸੀਂ ਕਿਸ ਬੇਸ ਰੱਖੂਗੀ।
ਲਓ ਜੀ, ਲੋਕ ਸਭਾ ਚੋਣਾਂ ਬਿਗਲ ਦੇ ਵੱਜਣ ਦੇ ਬਾਵਜੂਦ ਸ਼ਹੀਦ ਭਗਤ ਸਿੰਘ ਬੁੱਤ ਬਰਨਾਲਾ ਦੇ ਚੌਂਕ ਵਿੱਚ ਵਾਰਡ ਨੰਬਰ 15 ਦੇ ਨਿਵਾਸੀਆਂ ਵੱਲੋਂ ਇੱਕ ਪਾਣੀ ਦੇ ਮੁੱਦੇ ਨੂੰ ਲੈ ਕੇ ਸੰਘਰਸ਼ ਵਿੱਢਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿ ਇਹਨਾਂ ਦਾ ਸੰਘਰਸ਼ ਕਿੰਨਾ ਕੁ ਬੂਰ ਪਾਉਂਦਾ ਜਾਂ ਫਿਰ ਕੈਂਡੀਡੇਟਾਂ ਨੂੰ ਆਉਣ ਵਾਲੇ ਸਮੇਂ ਦੇ ਜੋ ਇਹਨਾਂ ਦੇ ਵਾਰਡਾਂ ਦੇ ਵਿੱਚ ਵੋਟਾਂ ਮੰਗਣ ਜਾਣਗੇ, ਉਹਨਾਂ ਨੂੰ ਕੀ ਜਵਾਬ ਮਿਲਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਬਰਨਾਲਾ ਤੋਂ ਲਖਵਿੰਦਰ ਸ਼ਰਮਾ, ਫਾਸਟ ਵੇ ਨਿਊਜ਼।